Healthy Kitchen 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਬਣਾਉਣ ਲੱਗੀ ਸੀ ਭਰਵੀਂ ਸ਼ਿਮਲਾ ਮਿਰਚ। ਇਹ ਦੇਖੋ ਜੀ, ਮੈਂ ਆਲੂ ਤੇ ਪਨੀਰ ਨੂੰ ਗ੍ਰੇਟ ਕਰ ਲਿਆ ਅੱਛੀ ਤਰ੍ਹਾਂ। ਔਰ ਸਭ ਤੋਂ ਪਹਿਲੇ ਅਸੀਂ ਕੀ ਕਰਾਂਗੇ, ਕੜਾਹੀ ਵਿੱਚ ਅਸੀਂ ਇੱਕ ਕੜਛੀ ਤੇਲ ਪਾ ਦਿੱਤਾ ਹੈ। ਅਸੀਂ ਸ਼ਿਮਲਾ ਮਿਰਚ ਦੀ ਬਿਲਕੁਲ ਕਟਿੰਗ ਨਹੀਂ ਕਰਨੀ, ਇਸ ਤਰ੍ਹਾਂ ਅਸੀਂ ਸਾਬਤ ਹੀ ਸ਼ਿਮਲਾ ਮਿਰਚ ਪਹਿਲੇ ਫਰਾਈ ਕਰਾਂਗੇ, ਠੀਕ ਹੈ ਜੀ। ਗਰਮ ਹੋ ਰਿਹਾ ਤੇਲ, ਹੁਣ ਅਸੀਂ ਸਿਮ ਤੇ ਰੱਖ ਕੇ ਇਹਨੂੰ ਪਹਿਲੇ ਫਰਾਈ ਕਰਾਂਗੇ। ਜਦੋਂ ਸਾਡੀ ਇਹ ਸ਼ਿਮਲਾ ਮਿਰਚ ਬਿਲਕੁਲ ਪੱਕ ਜਾਏਗੀ, ਉਸ ਤੋਂ ਬਾਅਦ ਮੈਂ ਅਗਲਾ ਪ੍ਰੋਸੈਸ ਸਟਾਰਟ ਕਰਾਂਗੀ ਤੇ ਤੁਹਾਨੂੰ ਦੱਸਾਂਗੀ ਕਿ ਮੈਂ ਅੱਜ ਕਿਸ ਵੇ ਨਾਲ ਬਣਾ ਰਹੀ ਹਾਂ। ਤੁਹਾਨੂੰ ਬਹੁਤ ਈਜ਼ੀ ਲੱਗੇਗਾ ਵੇ ਔਰ ਤੁਹਾਡਾ ਜਿਹੜਾ ਮਟੀਰੀਅਲ ਹੈ ਉਹ ਬਾਹਰ ਵੀ ਨਹੀਂ ਨਿਕਲੇਗਾ, ਠੀਕ ਹੈ ਜੀ। ਬਹੁਤ ਹੀ ਟੇਸਟੀ ਤੇ ਹੈਲਦੀ ਬਣਨਗੀਆਂ। ਬਿਲਕੁਲ ਅਸੀਂ ਥੋੜਾ ਹੀ ਤੇਲ ਲਿਆ, ਇੱਕ ਕੜਛੀ, ਜ਼ਿਆਦਾ ਨਹੀਂ ਲੈਣਾ, ਕਿਉਂਕਿ ਸਾਨੂੰ ਮਸਾਲਾ ਜਦੋਂ ਬਣਾਉਣਾ ਅਸੀਂ, ਉਹ ਦੇਖੋ ਅਸੀਂ ਪਿਆਜ਼ ਵੀ ਕੱਟੇ ਹੋਏ ਨੇ, ਅਦਰਕ ਲਸਣ ਦੀ ਮੈਂ ਪੇਸਟ ਵੀ ਰੱਖੀ ਹੋਈ ਹੈ। ਜਦੋਂ ਅਸੀਂ ਇਹ ਮਸਾਲਾ ਤਿਆਰ ਕਰਨਾ, ਉਹਦੇ ਵਾਸਤੇ ਵੀ ਸਾਨੂੰ ਥੋੜਾ ਤੇਲ ਚਾਹੀਦਾ, ਬਟ ਅਸੀਂ ਇੱਥੇ ਇੱਕ ਕੜਛੀ ਲਿਆ, ਜ਼ਿਆਦਾ ਨਹੀਂ ਲਿਆ। ਹੁਣ ਅਸੀਂ ਸਾਰੀਆਂ ਸ਼ਿਮਲਾ ਮਿਰਚ ਨੂੰ ਇੱਕ ਇੱਕ ਕਰਕੇ ਅਸੀਂ ਵਿੱਚ ਪਾ ਦਾਂਗੇ ਤਾਂ ਕਿ ਇਹ ਸਿਮ ਤੇ ਅਸੀਂ ਇਹਨੂੰ ਫਰਾਈ ਕਰ ਸਕੀਏ। ਬਿਲਕੁਲ ਕਟਿੰਗ ਨਹੀਂ ਕਰਨੀ, ਬਿਲਕੁਲ ਸਾਬਤ ਪਾਣੀਆਂ ਨੇ। ਔਰ ਮੈਂ ਦੇਖੋ ਬਿਲਕੁਲ ਸਮੋਲ ਸਾਈਜ਼ ਦੀਆਂ ਲਈਆਂ ਨੇ ਸ਼ਿਮਲਾ ਮਿਰਚ, ਇੱਕੋ ਸਾਈਜ਼ ਦੀਆਂ ਲੈਣੀਆਂ ਤੁਸੀਂ ਵੀ, ਬਹੁਤ ਵੱਡੀਆਂ ਨਹੀਂ ਲੈਣੀਆਂ। ਔਰ ਇਸ ਤਰ੍ਹਾਂ ਹੀ ਚੌੜੇ ਚਪਟੇ ਵਾਲੀ ਤੁਸੀਂ ਜਿਹਦੇ ਖੁੱਲਾ ਬਰਤਨ ਹੋਵੇ, ਉਹਦੇ ਵਿੱਚ ਤੁਸੀਂ ਕੜਾਹੀ ਵਿੱਚ ਲਾ ਕੇ ਇਹਨੂੰ ਫਰਾਈ ਕਰਨੀਆਂ ਨੇ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਹੁਣ ਇਹਨੂੰ ਹਲਕਾ ਹਲਕੇ ਸਿਮ ਤੇ ਫਰਾਈ ਕਰਨੀਆਂ ਨੇ, ਬਿਲਕੁਲ ਸਲੋ ਰੱਖਣਾ, ਨਹੀਂ ਤਾਂ ਤੁਹਾਡੀਆਂ ਇੱਕ ਸਾਈਡ ਤੇ ਸੜ ਜਾਣਗੀਆਂ। ਔਰ ਵਾਰੀ-ਵਾਰੀ ਇਹਨੂੰ ਹਿਲਾਉਂਦੇ ਵੀ ਰਹਿਣਾ, ਇੱਕ ਇੱਕ ਸਾਈਡ ਇਹਦੀ ਪਲਟਦੇ ਜਾਣਾ 2-2 ਮਿੰਟ ਬਾਅਦ, ਬੜੇ ਧਿਆਨ ਦੇ ਨਾਲ ਇਹਨੂੰ ਕਰਨਾ। ਹੁਣ ਅਸੀਂ ਦੂਜੇ ਪਾਸੇ ਇੱਕ ਤੜਕਾ ਤਿਆਰ ਕਰਾਂਗੇ। ਮੈਂ ਜਦ ਤੱਕ ਭੁੰਨਦੇ ਪਏ ਨੇ, ਅਸੀਂ ਇੱਕ ਤੜਕਾ ਤਿਆਰ ਕਰਾਂਗੇ, ਕਿਉਂਕਿ ਇਹ ਜਦੋਂ ਮਟੀਰੀਅਲ ਠੰਡਾ ਹੋ ਜਾਣਾ, ਸ਼ਿਮਲਾ ਮਿਰਚ ਵੀ ਠੰਡੀ ਹੋ ਜਾਣੀ ਹੈ, ਤਾਂ ਅਸੀਂ ਵਿੱਚ ਭਰਨਾ ਮਟੀਰੀਅਲ, ਔਰ ਇਧਰੋਂ ਮਟੀਰੀਅਲ ਵੀ ਠੰਡਾ ਹੋ ਜਾਏਗਾ ਤਾਂ ਅਸੀਂ ਭਰਨਾ। ਇਸ ਵਾਸਤੇ ਮੈਂ ਮਟੀਰੀਅਲ ਪਹਿਲੇ ਤਿਆਰ ਕਰਨ ਲੱਗੀ ਹਾਂ ਔਰ ਉੱਧਰ ਸਾਡੀ ਸ਼ਿਮਲਾ ਮਿਰਚ ਤਿਆਰ ਹੋ ਰਹੀ ਹੈ, ਠੀਕ ਹੈ ਜੀ। ਹੁਣ ਅਸੀਂ ਦੂਸਰੀ ਸਾਈਡ ਤੇ ਕੜਾਹੀ ਰੱਖਣ ਲੱਗੇ ਹਾਂ। ਤੁਸੀਂ ਪਹਿਲੇ ਸਿੱਧੀਆਂ ਸ਼ਿਮਲਾ ਮਿਰਚ ਬਿਲਕੁਲ ਰੱਖੋ, ਫਿਰ ਸਾਈਡਾਂ ਸੇਕ ਲੈਣਾ ਅੱਛੀ ਤਰ੍ਹਾਂ ਤਾਂ ਕਿ ਸਾਰੇ ਪਾਸੇ ਫਰਾਈ ਹੋ ਸਕਣ। ਜਿਹੜੀਆਂ ਡੰਡੀਆਂ ਨੇ ਉੱਪਰ ਕਰ ਲਓ ਸਾਰੀਆਂ। ਦੇਖੋ ਮੈਂ ਡੰਡੀਆਂ ਉੱਪਰ ਕਰ ਦਿੱਤੀਆਂ ਨੇ। ਪਹਿਲੇ ਨੀਚੇ ਵਾਲੀ ਸਾਈਡ ਹੋ ਜਾਏਗੀ ਤਾਂ ਫਿਰ ਆਪਾਂ ਸਾਈਡ ਤੇ ਪਲਟਦੇ ਜਾਵਾਂਗੇ ਵਾਰੀ-ਵਾਰੀ, ਠੀਕ ਹੈ ਜੀ। ਕਿਉਂਕਿ ਡੰਡੀਆਂ ਵੀ ਬਹੁਤ ਸਵਾਦ ਲੱਗਦੀਆਂ ਨੇ ਜਦੋਂ ਇਹ ਫਰਾਈ ਹੋ ਜਾਣ, ਤੇ ਇਸ ਵਾਸਤੇ ਅਸੀਂ ਡੰਡੀਆਂ ਨਹੀਂ ਕੱਟਣੀਆਂ, ਅਸੀਂ ਸਾਈਡ ਤੇ ਕੱਟ ਲਾ ਕੇ ਤਾਂ ਮਟੀਰੀਅਲ ਭਰਾਂਗੇ। ਪਹਿਲੇ ਇਹਨੂੰ ਫਰਾਈ ਹੋਣ ਦਿਓ, ਠੀਕ ਹੈ ਜੀ। ਬਹੁਤ ਹੀ ਵਧੀਆ ਬਣਨਗੀਆਂ ਔਰ ਤੁਸੀਂ ਹਮੇਸ਼ਾ ਐਸੇ ਤਰੀਕੇ ਨਾਲ ਬਣਾਓਗੇ ਜਦੋਂ ਇੱਕ ਵਾਰੀ ਖਾ ਲੋਗੇ ਤੇ। ਬਹੁਤ ਹੀ ਅੱਛਾ ਤਰੀਕਾ ਹੈ, ਕਿਉਂਕਿ ਇਹਦੇ ਨਾਲ ਸਾਡਾ ਮਟੀਰੀਅਲ ਬਿਲਕੁਲ ਵੀ ਬਾਹਰ ਨਹੀਂ ਨਿਕਲਣਾ। ਬਿਲਕੁਲ ਤਿਆਰੀ ਕਰਕੇ ਅਸੀਂ ਫਰਾਈ ਕਰਕੇ, ਸਭ ਕੁਝ ਫਰਾਈ ਕਰਕੇ ਅਸੀਂ ਫਿਰ ਭਰਾਂਗੇ, ਠੀਕ ਹੈ। ਜਿਵੇਂ ਅਸੀਂ ਕਰੇਲਿਆਂ ਦੇ ਵਿੱਚ ਮਟੀਰੀਅਲ ਭਰਦੇ ਹਾਂ, ਉਸੇ ਤਰ੍ਹਾਂ ਅਸੀਂ ਸ਼ਿਮਲਾ ਮਿਰਚ ਵਿੱਚ ਸਾਰਾ ਮਟੀਰੀਅਲ ਭਰਾਂਗੇ। ਓਕੇ ਜੀ, ਚਲੋ ਅਸੀਂ ਸਟਾਰਟ ਕਰਦੇ ਹਾਂ ਹੁਣ ਤੜਕਾ। ਹਾਂਜੀ, ਤੁਸੀਂ ਸ਼ਿਮਲਾ ਮਿਰਚ ਨੂੰ ਕਵਰ ਕਰ ਦੇਣਾ ਔਰ 2-2 ਮਿੰਟ ਬਾਅਦ ਇਹਦਾ ਖੋਲ ਕੇ ਪਾਸਾ ਪਲਟਦੇ ਜਾਣਾ, ਠੀਕ ਹੈ ਜੀ। ਹੁਣ ਅਸੀਂ ਕੜਾਹੀ ਲੈ ਲਈ, ਇਹਦੇ ਵਿੱਚ ਹੁਣ ਹਲਕਾ ਜਿਹਾ ਅਸੀਂ ਤੇਲ ਪਾਵਾਂਗੇ। ਅਗਰ ਤੁਹਾਨੂੰ ਖੁੱਲਾ ਤੇਲ ਅੱਛਾ ਲੱਗਦਾ ਤਾਂ ਤੁਸੀਂ ਪਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਠੀਕ ਹੈ ਜੀ।
ਹਾਂਜੀ, ਮੈਂ ਸ਼ਿਮਲਾ ਮਿਰਚ ਦਾ ਇੱਕ ਇੱਕ ਵਾਰੀ ਪਾਸਾ ਪਲਟ ਦਿੱਤਾ। ਹੁਣ ਮੈਂ ਦੇਖੋ ਥੋੜ੍ਹਾ ਜਿਹਾ ਤੇਲ ਲਿਆ, ਜ਼ਿਆਦਾ ਨਹੀਂ ਮੈਂ ਲੈਣਾ। ਸਭ ਤੋਂ ਪਹਿਲੇ ਮੈਂ ਰਾਈ ਪਾਵਾਂਗੀ। ਅੱਛੀ ਤਰ੍ਹਾਂ ਤੇਲ ਗਰਮ ਹੋ ਜਾਵੇ। ਰਾਈ ਦੇ ਨਾਲ ਬਹੁਤ ਟੇਸਟੀ ਲੱਗਦੇ ਨੇ ਜਿਹੜੇ ਆਲੂ ਨੇ। ਔਰ ਨਾਲ ਹੀ ਅਸੀਂ ਜੀਰਾ ਪਾਵਾਂਗੇ, ਠੀਕ ਹੈ ਜੀ। ਤੁਹਾਨੂੰ ਪਤਾ ਹੈ ਕਿ ਆਲੂਆਂ ਦੇ ਨਾਲ ਤੇ ਜੀਰੇ ਦਾ ਬਹੁਤ ਮੇਲ ਹੈ। ਜਦੋਂ ਆਲੂਆਂ ਦੇ ਵਿੱਚ ਜੀਰਾ ਪੈ ਜਾਂਦਾ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦੇ ਨੇ। ਹੁਣ ਮੈਂ ਰਾਈ ਤੇ ਜੀਰਾ ਦੋਨੋਂ ਪਾ ਕੇ ਅੱਛੀ ਤਰ੍ਹਾਂ ਪਹਿਲੇ ਭੁੰਨਾਂਗੀ, ਉਸ ਤੋਂ ਬਾਅਦ ਫਿਰ ਅਗਲਾ ਪ੍ਰੋਸੈਸ ਸ਼ੁਰੂ ਕਰਾਂਗੇ, ਠੀਕ ਹੈ ਜੀ। ਹਾਂਜੀ, ਰਾਈ ਤੇ ਜੀਰਾ ਅੱਛੀ ਤਰ੍ਹਾਂ ਭੁੱਜ ਗਏ ਨੇ ਤੇ ਹੁਣ ਅਸੀਂ ਪਾਵਾਂਗੇ ਅਦਰਕ ਲਸਣ ਦੀ ਪੇਸਟ ਬਣਾਈ ਹੋਈ ਹੈ ਜਿਹੜੀ, ਤੇ ਨਾਲ ਹੀ ਮੈਂ ਹਰੀ ਮਿਰਚ ਪਾਈ ਹੈ। ਇਹ ਸਾਰਾ ਮਟੀਰੀਅਲ ਮੈਂ ਨਾਲ ਹੀ ਸੁੱਟ ਦੇਵਾਂਗੀ, ਠੀਕ ਹੈ ਜੀ, ਕਿਉਂਕਿ ਅਦਰਕ ਲਸਣ ਦਾ ਪਹਿਲੇ ਫਰਾਈ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤੇ ਕੱਚੇ ਲਸਣ ਦੇ ਵਿੱਚੋਂ ਸਮੈਲ ਆਉਂਦੀ ਰਹਿੰਦੀ ਹੈ। ਜਦੋਂ ਸਾਡਾ ਲਸਣ ਭੁੱਜ ਜਾਂਦਾ, ਅਦਰਕ ਭੁੱਜ ਜਾਂਦਾ, ਤਾਂ ਬਹੁਤ ਹੀ ਟੇਸਟੀ ਹੋ ਜਾਂਦਾ। ਹੁਣ ਅਸੀਂ ਇਹਨੂੰ ਵੀ ਭੁੰਨਾਂਗੇ ਪਹਿਲੇ ਅੱਛੀ ਤਰ੍ਹਾਂ, ਫਿਰ ਅਸੀਂ ਪਿਆਜ਼ ਪਾਵਾਂਗੇ। ਇਹਦੇ ਟਮਾਟਰ ਦੀ ਵਰਤੋਂ ਬਿਲਕੁਲ ਨਹੀਂ ਕਰਨੀ ਤੁਸੀਂ। ਆਮਚੂਰਨ ਵਗੈਰਾ, ਦੇਗੀ, ਸੌਰੀ, ਆਮਚੂਰਨ, ਚਾਟ ਮਸਾਲਾ, ਤੁਸੀਂ ਖੱਟਾ ਜੋ ਮਰਜ਼ੀ ਪਾ ਸਕਦੇ ਹੋ, ਪਰ ਇਹਦੇ ਟਮਾਟਰ ਦੀ ਵਰਤੋਂ ਜਾਂ ਦਹੀਂ ਦੀ ਵਰਤੋਂ ਬਿਲਕੁਲ ਨਹੀਂ ਕਰਨੀ। ਸੁੱਕਾ ਸੁੱਕਾ ਮਸਾਲਾ ਅਸੀਂ ਬਣਾਉਣਾ, ਕਿਉਂਕਿ ਅਸੀਂ ਮਟੀਰੀਅਲ ਵਿੱਚ ਭਰਨਾ, ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ, ਲਸਣ ਜਦੋਂ ਅੱਛੀ ਤਰ੍ਹਾਂ ਭੁੱਜੇਗਾ, ਅਦਰਕ ਵੀ, ਫਿਰ ਅਸੀਂ ਪਾਵਾਂਗੇ ਪਿਆਜ਼। ਇੱਧਰ ਅਸੀਂ ਸ਼ਿਮਲਾ ਮਿਰਚ ਦਾ ਵੀ ਪੂਰਾ ਧਿਆਨ ਰੱਖਣਾ। ਮੈਂ ਹੁਣੀ ਸਾਈਡਾਂ ਚੇਂਜ ਕੀਤੀਆਂ ਨੇ ਔਰ ਤੁਸੀਂ ਵੀ 2-2 ਮਿੰਟ ਬਾਅਦ ਉਹਦੀਆਂ ਸਾਈਡਾਂ ਚੇਂਜ ਕਰਨਾ ਔਰ ਬਿਲਕੁਲ ਸਿਮ ਤੇ ਰੱਖਣਾ। ਜਿਹੜਾ ਸਭ ਤੋਂ ਸਲੋ ਵਾਲਾ ਗੈਸ ਹੁੰਦਾ, ਉਹਦੇ ਤੇ ਰੱਖਣਾ ਤੁਸੀਂ। ਇਹ ਦੇਖੋ ਜੀ, ਲਸਣ ਸਾਡਾ ਬਹੁਤ ਵਧੀਆ ਭੁੱਜ ਗਿਆ। ਅੱਜ ਬਹੁਤ ਹੀ ਹੈਲਦੀ ਵੇ ਨਾਲ ਔਰ ਆਸਾਨ ਤਰੀਕੇ ਨਾਲ ਅਸੀਂ ਬਣਾ ਰਹੇ ਹਾਂ। ਤਕਰੀਬਨ ਕਾਫੀ ਲੋਕਾਂ ਦੀ ਇਹੀ ਸ਼ਿਕਾਇਤ ਹੁੰਦੀ ਕਿ ਸਾਡਾ ਮਟੀਰੀਅਲ ਨਿਕਲ ਜਾਂਦਾ, ਪਰ ਇਸ ਤਰ੍ਹਾਂ ਤੁਹਾਡਾ ਮਟੀਰੀਅਲ ਬਿਲਕੁਲ ਵੀ ਨਹੀਂ ਨਿਕਲੇਗਾ। ਹੁਣ ਅਸੀਂ ਪਾ ਦਾਂਗੇ ਪਿਆਜ਼। ਚੰਗੀ ਤਰ੍ਹਾਂ ਗ੍ਰੇਟ ਕਰਨੇ ਨੇ ਪਿਆਜ਼, ਚੌਪ ਕਰਨੇ ਨੇ ਜਾਂ ਤੁਸੀਂ ਕੱਦੂਕਸ ਕਰ ਸਕਦੇ ਹੋ, ਤਾਂ ਕਿ ਸਾਡਾ ਮਟੀਰੀਅਲ ਮੋਟਾ ਨਾ ਰਵੇ। ਅਸੀਂ ਉਹਦੇ 'ਚ ਮਟੀਰੀਅਲ ਭਰਨ ਲੱਗਿਆ ਸਾਨੂੰ ਕੋਈ ਦਿੱਕਤ ਨਾ ਆਵੇ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਭੁੰਨਾਂਗੇ। ਹੁਣ ਅਸੀਂ ਸ਼ਿਮਲਾ ਮਿਰਚ ਨੂੰ ਵੀ ਇੱਕ ਵਾਰੀ ਚੈੱਕ ਕਰ ਲਈਏ। ਢੱਕਣ ਦੇਣ ਦਾ ਇਹ ਫਾਇਦਾ ਹੈ ਕਿ ਇਹ ਸਟੀਮ ਨਾਲ ਵੀ ਥੋੜ੍ਹੀਆਂ ਬਹੁਤੀਆਂ ਫਰਾਈ ਹੋ ਜਾਂਦੀਆਂ ਨੇ, ਸਟੀਮ ਦੇ ਨਾਲ ਵੀ ਪੱਕ ਜਾਂਦੀਆਂ ਨੇ ਅੱਛੀ ਤਰ੍ਹਾਂ। ਸਾਈਡਾਂ ਚੇਂਜ ਕਰੀ ਜਾਣੀਆਂ ਨੇ, ਕਿਸੇ ਫੋਰਕ ਦੀ ਸਹਾਇਤਾ ਨਾਲ ਜਾਂ ਚਮਚ ਦੀ ਸਹਾਇਤਾ ਨਾਲ ਕਰਨੀਆਂ, ਠੀਕ ਹੈ ਜੀ। ਜਦੋਂ ਸਾਡੇ ਸਾਰੀਆਂ ਸਾਈਡਾਂ ਦੇਖ ਲਿਓ ਤੁਸੀਂ ਪੱਕ ਜਾਣ ਤੇ ਨਾਲ ਹੀ ਤੁਸੀਂ ਗੈਸ ਬੰਦ ਕਰ ਦੇਣੀ ਹੈ। ਦੇਖੋ ਜੀ, ਇੱਕ ਇੱਕ ਸਾਈਡ ਬਣਦੀ ਜਾ ਰਹੀ ਹੈ, ਨਾਲ ਵੀ ਲੱਗਦਾ ਨਹੀਂ ਪਿਆ ਮਟੀਰੀਅਲ। ਅਗਰ ਤੁਹਾਡਾ ਤੇਲ ਬਚ ਜਾਂਦਾ ਹੈ ਤਾਂ ਤੁਸੀਂ ਹੋਰ ਸਬਜ਼ੀ 'ਚ ਯੂਜ਼ ਕਰ ਲੈਣਾ, ਨਹੀਂ ਬਚਦਾ ਤੇ ਚਲੋ ਕੋਈ ਗੱਲ ਨਹੀਂ, ਵੈਸੇ ਇਹਨੇ ਚੂਸਣਾ ਨਹੀਂ ਹੈਗਾ ਘਿਓ, ਠੀਕ ਹੈ ਜੀ, ਤੇਲ ਨਹੀਂ ਚੂਸਣਾ ਬਿਲਕੁਲ ਵੀ। ਇਹ ਜਿਸ ਤਰ੍ਹਾਂ ਅਸੀਂ ਕੱਢਣੀਆਂ ਨੇ, ਉਸ ਤਰ੍ਹਾਂ ਹੀ ਨਾਲ ਹੀ ਵਾਪਸ ਆ ਜਾਣੀਆਂ ਨੇ। ਬਹੁਤ ਤੇਲ ਘੱਟ ਚੂਸਦੀਆਂ ਨੇ।
ਇਹ ਦੇਖੋ ਜੀ, ਅੱਛੇ ਭੁੱਜਦੀਆਂ ਪਈਆਂ ਸਾਡੀਆਂ। ਬਿਲਕੁਲ ਹਲਕੇ ਹਲਕੇ ਸਿਮ ਤੇ ਬਣਾਉਣੀਆਂ ਨੇ ਤਾਂ ਕਿ ਸੜਨ ਨਾ। ਔਰ ਨਾਲ ਇਹਦੀਆਂ ਸਾਈਡਾਂ ਵੀ ਚੇਂਜ ਕਰੀ ਜਾਣੀਆਂ। ਹੁਣ ਅਸੀਂ ਇਹਨੂੰ ਢੱਕ ਦੇਵਾਂਗੇ ਔਰ ਅਸੀਂ ਆਪਣਾ ਮਸਾਲਾ ਤਿਆਰ ਕਰਾਂਗੇ। ਅਗਰ ਤੁਸੀਂ ਆਲੂਆਂ ਦੇ ਵਿੱਚ ਪਨੀਰ ਜ਼ਿਆਦਾ ਪਾਉਣਾ ਚਾਹੁੰਦੇ ਹੋ, ਜ਼ਿਆਦਾ ਵੀ ਪਾ ਸਕਦੇ ਹੋ। ਮੈਂ ਨੋਰਮਲ ਇੱਕ ਛੋਟੀ ਜਿਹੀ ਇੰਨੀ ਕੁ ਲਈ ਸੀ ਕੁੱਟੀ ਤੇ ਉਹਨੂੰ ਮੈਂ ਗ੍ਰੇਟ ਕਰ ਲਿਆ। ਅਗਰ ਤੁਸੀਂ ਜ਼ਿਆਦਾ ਪਸੰਦ ਕਰਦੇ ਹੋ ਤਾਂ ਜ਼ਿਆਦਾ ਵੀ ਕਰ ਲਓ, ਮੈਂ ਸਿਰਫ ਟੇਸਟ ਵਾਸਤੇ ਕੀਤਾ ਹੈ, ਠੀਕ ਹੈ ਜੀ। ਹਾਂਜੀ, ਸਾਡੇ ਦੇਖੋ ਪਿਆਜ਼ ਲਾਲ ਹੋ ਗਏ ਨੇ। ਹੁਣ ਅਸੀਂ ਸਭ ਤੋਂ ਪਹਿਲੇ ਪਾਵਾਂਗੇ ਚਿੱਲੀ ਫਲੇਕਸ। ਤੁਸੀਂ ਇੱਕ ਇੱਕ ਚਮਚ ਛੋਟਾ ਲੈਣਾ ਹੈ ਔਰ ਚਾਟ ਮਸਾਲਾ ਆਪਣੀ ਮਰਜ਼ੀ ਦੇ ਮੁਤਾਬਿਕ, ਮੈਂ ਵੀ ਇੱਕ ਛੋਟਾ ਚਮਚ ਲਿਆ। ਤੇ ਨਾਲ ਹੀ ਅਸੀਂ ਪਾ ਦਾਂਗੇ ਹਲਦੀ, ਨਮਕ, ਮਿਰਚ, ਠੀਕ ਹੈ ਜੀ। ਨਮਕ ਬੜੇ ਧਿਆਨ ਨਾਲ ਪਾਣਾ ਹੈ, ਤੁਸੀਂ ਪਾਉਣ ਤੋਂ ਪਹਿਲੇ ਚੈੱਕ ਕਰ ਲੈਣਾ ਜਦੋਂ ਤੁਸੀਂ ਭੁੰਨਣੇ ਨੇ ਉਸ ਨੂੰ। ਤੇ ਉਸ ਤੋਂ ਬਾਅਦ ਅਸੀਂ ਚੈੱਕ ਵੀ ਕਰਾਂਗੇ ਜਦੋਂ ਅਸੀਂ ਸ਼ਿਮਲਾ ਵਿੱਚ ਭਰਨੀਆਂ ਨੇ, ਠੀਕ ਹੈ ਜੀ। ਜ਼ਿਆਦਾ ਤੇਜ਼ ਨਹੀਂ ਪਾਣਾ। ਹੁਣ ਆਏਗੀ ਦੇਗੀ ਮਿਰਚ, ਸੁੱਕਾ ਧਨੀਆ, ਗਰਮ ਮਸਾਲਾ ਔਰ ਹਲਦੀ, ਠੀਕ ਹੈ ਜੀ। ਮਸਾਲੇ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਪਾਣੇ ਨੇ, ਜਿੰਨੇ ਅਸੀਂ ਪਾ ਰਹੇ ਹਾਂ, ਕੋਈ ਜ਼ਰੂਰੀ ਨਹੀਂ ਵੀ ਤੁਸੀਂ ਵੀ ਆਪਣੇ ਹਿਸਾਬ ਨਾਲ ਪਾਣੇ ਨੇ ਤੁਸੀਂ। ਹੁਣ ਅਸੀਂ ਨਾਲ ਹੀ ਆਲੂ ਤੇ ਪਨੀਰ ਗ੍ਰੇਟ ਕੀਤਾ ਹੋਇਆ ਪਾ ਦਾਂਗੇ, ਠੀਕ ਹੈ ਜੀ। ਹਲਕਾ ਹਲਕਾ ਉਹਨਾਂ ਨੂੰ ਵੀ ਫਰਾਈ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਪਹਿਲੇ ਮਿਕਸ ਕਰ ਲੈਣਾ ਤੇ ਨਾਲ ਹੀ ਅਸੀਂ ਗੈਸ ਬੰਦ ਕਰ ਦਾਂਗੇ। ਇੰਨਾ ਕੁ ਇਹਦਾ ਕੰਮ ਸੀਗਾ ਬਸ। ਹੁਣ ਮੈਂ ਚੰਗੀ ਤਰ੍ਹਾਂ ਮਿਕਸ ਕਰਕੇ ਤੁਹਾਨੂੰ ਦਿਖਾਉਂਦੀ ਹਾਂ। ਅਸੀਂ 1-2 ਮਿੰਟ ਇਹਨੂੰ ਭੁੰਨਣਾ ਤੇ ਨਾਲ ਹੀ ਅਸੀਂ ਗੈਸ ਬੰਦ ਕਰ ਦੇਣੀ, ਕਿਉਂਕਿ ਇਹ ਫਿਰ ਨੀਚੇ ਲੱਗ ਜਾਣਗੇ। ਅਸੀਂ ਪਾਣੀ ਨਹੀਂ ਨਾ ਪਾਣਾ, ਨਾ ਹੀ ਅਸੀਂ ਇਹਦੇ ਵਿੱਚ ਟਮਾਟਰ ਪਾਏ ਨੇ, ਸੁੱਕੇ ਨੇ, ਸਾਡਾ ਬਿਲਕੁਲ ਮਟੀਰੀਅਲ ਸੁੱਕਾ ਹੈਗਾ, ਦੇਖੋ। ਠੀਕ ਹੈ ਜੀ, ਬਹੁਤ ਹੀ ਵਧੀਆ ਮਟੀਰੀਅਲ ਬਣ ਗਿਆ ਸਾਡਾ ਇਹ। ਤੇ ਅਸੀਂ ਇਹਨੂੰ ਹੁਣ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ, ਜਦ ਤੱਕ ਸਾਡੀਆਂ ਸ਼ਿਮਲਾ ਮਿਰਚ ਤਿਆਰ ਹੁੰਦੀਆਂ ਨੇ। ਇਹ ਦੇਖੋ ਜੀ, ਕਿੰਨਾ ਵਧੀਆ ਮਸਾਲਾ ਬਣ ਗਿਆ। ਇੱਕ ਵਾਰੀ ਜ਼ਰੂਰ ਟਰਾਈ ਕਰਨਾ ਇਹ ਵਾਲੀ ਰੈਸਪੀ ਨੂੰ, ਠੀਕ ਹੈ ਜੀ। ਹੁਣ ਅਸੀਂ ਗੈਸ ਬੰਦ ਕਰਕੇ ਇਹਨੂੰ ਠੰਡਾ ਹੋਣ ਦੇਵਾਂਗੇ। ਹਾਂਜੀ, ਸ਼ਿਮਲਾ ਮਿਰਚ ਦੇ ਵਿੱਚ ਮਟੀਰੀਅਲ ਭਰਨ ਤੋਂ ਪਹਿਲੇ ਤੁਸੀਂ ਇੱਕ ਵਾਰੀ ਨਮਕ ਜ਼ਰੂਰ ਚੈੱਕ ਕਰ ਲੈਣਾ, ਕਿਉਂਕਿ ਅਗਰ ਸ਼ਿਮਲਾ ਮਿਰਚ ਅਸੀਂ ਭਰ ਦੇਵਾਂਗੇ, ਬਾਅਦ 'ਚ ਅਸੀਂ ਕੁਝ ਨਹੀਂ ਕਰ ਸਕਦੇ। ਹੁਣ ਤੁਹਾਨੂੰ ਦੇਖਣਾ ਪਏਗਾ ਕਿ ਨਮਕ ਸਹੀ ਹੈ। ਅਗਰ ਤੇ ਸਹੀ ਹੈ ਤਾਂ ਠੀਕ ਹੈ, ਨਹੀਂ ਤਾਂ ਹੋਰ ਤੁਸੀਂ ਪਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਤੁਸੀਂ ਸ਼ਿਮਲਾ ਮਿਰਚ ਵੀ ਦੇਖ ਸਕਦੇ ਹੋ ਕਿ ਸਾਡੀਆਂ ਬਹੁਤ ਵਧੀਆ ਫਰਾਈ ਹੋ ਰਹੀਆਂ ਨੇ ਔਰ ਬਿਲਕੁਲ ਸਿਮ ਤੇ ਦੇਖੋ ਮੈਂ ਬਣਾ ਰਹੀ ਹਾਂ, ਨਾ ਹੀ ਸੜਨਗੀਆਂ, ਸਿਮ ਤੇ ਹਲਕੇ ਹਲਕੇ ਭੁੱਜਣਗੀਆਂ ਤੇ ਬਹੁਤ ਹੀ ਟੇਸਟੀ ਵੀ ਬਣਨਗੀਆਂ। ਜਦੋਂ ਅਸੀਂ ਸਿਮ ਤੇ ਕੰਮ ਕਰਦੇ ਨਾ ਹਲਕੇ ਹਲਕੇ ਆਰਾਮ ਨਾਲ, ਤੇ ਚੀਜ਼ਾਂ ਵੀ ਬਹੁਤ ਵਧੀਆ ਬਣਦੀਆਂ ਨੇ।
ਇਹ ਦੇਖੋ ਜੀ, ਕਿੰਨੀਆਂ ਵਧੀਆ ਭੁੱਜਦੀਆਂ ਪਈਆਂ ਨੇ। ਕੋਈ ਕਾਹਲੀ ਨਹੀਂ ਕਰਨੀ ਇਹਦੇ 'ਚ, ਤੁਸੀਂ ਬਿਲਕੁਲ ਸਿਮ ਤੇ ਰੱਖ ਕੇ ਆਪਣੇ ਅਗਲੇ ਕੰਮ ਵੀ ਕਰ ਸਕਦੇ ਹੋ। ਠੀਕ ਹੈ ਜੀ। ਜਿਹੜੀ ਸਾਈਡ ਨਹੀਂ ਪੱਕੀ, ਉਹ ਤੁਸੀਂ ਉੱਧਰ ਵਾਲੀ ਸਾਈਡ ਨੂੰ ਚੇਂਜ ਕਰ ਲਓ ਤੇ ਤੁਸੀਂ ਇਹਨੂੰ ਅੱਛੀ ਤਰ੍ਹਾਂ ਫਰਾਈ ਕਰੋ। ਸ਼ਿਮਲਾ ਮਿਰਚ ਬਿਲਕੁਲ ਛੋਟੀ ਲੈਣੀ ਹੈ। ਜੇ ਤੁਸੀਂ ਵੱਡੀਆਂ ਲਓਗੇ ਤੇ ਉਹਨੂੰ ਉਨਾ ਹੀ ਟਾਈਮ ਜ਼ਿਆਦਾ ਲੱਗੇਗਾ। ਅਗਰ ਤੁਸੀਂ ਸਮੋਲ ਸਮੋਲ ਲਓਗੇ, ਮਾਰਕੀਟ ਤੋਂ ਮਿਲ ਜਾਂਦੀਆਂ ਨੇ ਛੋਟੀਆਂ ਵੀ ਸ਼ਿਮਲਾ ਮਿਰਚ, ਆਰਾਮ ਨਾਲ ਮਿਲ ਜਾਂਦੀਆਂ ਨੇ। ਅਗਰ ਤੁਸੀਂ ਛੋਟੀਆਂ ਲਓਗੇ ਤਾਂ ਬਹੁਤ ਹੀ ਵਧੀਆ ਲੱਗਦੀਆਂ ਨੇ, ਦੇਖਣ 'ਚ ਵੀ ਬਹੁਤ ਸੋਹਣੀਆਂ ਲੱਗਦੀਆਂ ਨੇ। ਠੀਕ ਹੈ ਜੀ, ਬਿਲਕੁਲ ਸਿਮ ਤੇ ਇਹਨੂੰ ਭੁੰਨਦੇ ਜਾਓ, 2-4 ਮਿੰਟ ਵੱਧ ਵੀ ਲੱਗ ਜਾਣਗੇ ਤੇ ਕੋਈ ਗੱਲ ਨਹੀਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਾਡੀਆਂ ਸ਼ਿਮਲਾ ਮਿਰਚ ਕਿੰਨੀਆਂ ਵਧੀਆ ਦੇਖੋ ਫਰਾਈ ਹੋ ਰਹੀਆਂ ਨੇ। ਔਰ ਅਸੀਂ 2-3 ਮਿੰਟ ਅਜੇ ਇਹਨੂੰ ਹੋਰ ਫਰਾਈ ਕਰਾਂਗੇ ਤਾਂ ਕਿ ਕੱਚੀਆਂ ਨਾ ਰਹਿ ਜਾਣ, ਤੇ ਉਸ ਤੋਂ ਬਾਅਦ ਅਸੀਂ ਇਹਨੂੰ ਉਤਾਰ ਕੇ ਤੇ ਮਟੀਰੀਅਲ ਭਰਾਂਗੇ। ਠੀਕ ਹੈ ਜੀ। ਬਾਅਦ ਵਿੱਚ ਅਸੀਂ ਇਹਨੂੰ ਠੰਡਾ ਵੀ ਕਰਨਾ। ਦੇਖ ਲਓ, ਤੇਲ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਪਿਆ ਹੋਇਆ। ਤੇਲ ਬਿਲਕੁਲ ਨਹੀਂ ਇਹ ਚੂਸਦੀਆਂ, ਕਿਉਂਕਿ ਜਿਵੇਂ ਅਸੀਂ ਕਟਿੰਗ ਕਰਦੇ ਆ ਨਾ, ਕਟਿੰਗ ਕਰਕੇ ਅੰਦਰ ਚਲਾ ਜਾਂਦਾ ਵੈਸੇ ਤੇਲ, ਪਰ ਜਦੋਂ ਅਸੀਂ ਸਾਬਤ ਨੂੰ ਫਰਾਈ ਕਰਦੇ ਆ ਤੇ ਬਿਲਕੁਲ ਵੀ ਮਟੀਰੀਅਲ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਰਹਿੰਦਾ ਸਾਡਾ। ਠੀਕ ਹੈ ਜੀ। ਤੇ ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ, ਜਦ ਤੱਕ ਸਾਡੀਆਂ ਗਲਦੀਆਂ ਨਹੀਂ, ਉਦੋਂ ਤੱਕ ਅਸੀਂ ਇਹਨੂੰ ਫਰਾਈ ਕਰਾਂਗੇ। ਟਾਈਮ ਨਹੀਂ ਜ਼ਿਆਦਾ ਲੱਗਦਾ, ਬਸ 5-7 ਮਿੰਟ ਹੋਰ ਲੱਗਦੇ ਨੇ ਮੇਨ। ਤੇ ਅਸੀਂ 2 ਕੁ ਮਿੰਟ ਇਹਨੂੰ ਹੋਰ ਕਰਾਂਗੇ ਤਾਂ ਕਿ ਅੱਛੀ ਤਰ੍ਹਾਂ ਗਲ ਜਾਣ, ਕੱਚੀਆਂ ਨਾ ਰਹਿਣ। ਠੀਕ ਹੈ ਜੀ। ਤੁਸੀਂ ਆਪਣੇ ਆਪ ਚੈੱਕ ਕਰ ਸਕਦੇ ਹੋ ਕਿ ਜਦੋਂ ਬਣ ਜਾਣ ਤੇ ਤੁਸੀਂ ਇਹਨੂੰ ਬੰਦ ਕਰ ਦਿਓ। ਬਿਲਕੁਲ ਸਿਮ ਤੇ ਦੇਖੋ ਫਰਾਈ ਹੋ ਰਹੀਆਂ ਨੇ, ਕਿੰਨੀਆਂ ਵਧੀਆ ਫਰਾਈ ਹੋ ਰਹੀਆਂ ਨੇ ਔਰ ਇਹਦਾ ਟੇਸਟ ਅਲੱਗ ਹੀ ਆਏਗਾ। ਮਟੀਰੀਅਲ ਸਾਡਾ ਬਿਲਕੁਲ ਤਿਆਰ ਹੈ। ਅਗਰ ਤੁਹਾਡੇ ਘਰ ਗੈਸਟ ਆਣੇ ਹੁੰਦੇ ਨੇ ਤੇ ਤੁਸੀਂ ਇਸ ਤਰ੍ਹਾਂ ਫਰਾਈ ਕਰਕੇ ਮਟੀਰੀਅਲ ਤਿਆਰ ਕਰਕੇ ਰੱਖ ਲਓ ਤੇ ਨਾਲ ਹੀ ਤੁਸੀਂ ਉਸੇ ਵੇਲੇ ਔਨ the spot ਤੁਸੀਂ ਫਿਲ ਕਰ ਸਕਦੇ ਹੋ। ਠੀਕ ਹੈ ਜੀ। ਬਹੁਤ ਹੀ ਟੇਸਟੀ ਤੇ ਹੈਲਦੀ ਬਣਦੀਆਂ ਨੇ ਔਰ ਇਹਦੇ 'ਚ ਜ਼ਿਆਦਾ ਤੇਲ ਵੀ ਨਹੀਂ ਲੱਗਦਾ। ਠੀਕ ਹੈ ਜੀ, ਅਸੀਂ ਵੇਟ ਕਰਦੇ ਹਾਂ ਹੁਣ। ਠੀਕ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਾਡੀਆਂ ਬਹੁਤ ਹੀ ਵਧੀਆ ਫਰਾਈ ਹੋ ਗਈਆਂ ਨੇ। ਇਸ ਫੋਰਕ ਦੀ ਸਹਾਇਤਾ ਨਾਲ ਤੁਸੀਂ ਚੈੱਕ ਕਰ ਸਕਦੇ ਹੋ, ਅਗਰ ਈਜ਼ਲੀ ਅੰਦਰ ਜਾ ਰਿਹਾ ਤਾਂ ਦੇਖੋ ਬਿਲਕੁਲ ਗਲ ਗਈਆਂ ਨੇ। ਤੇ ਤੁਸੀਂ ਹੁਣ ਇੱਕ ਇੱਕ ਕਰਕੇ ਇਹਨੂੰ ਪਲੇਟ ਵਿੱਚ ਕੱਢ ਲਓ ਤੇ ਜਦੋਂ ਠੰਡੀਆਂ ਹੋ ਜਾਣ ਤੇ ਤੁਸੀਂ ਮਟੀਰੀਅਲ ਵਿੱਚ ਭਰ ਸਕਦੇ ਹੋ। ਠੀਕ ਹੈ, ਜਦ ਤੱਕ ਤੁਹਾਨੂੰ ਲੱਗਦਾ ਨਹੀਂ ਕਿ ਸਾਰੀ, ਇਹ ਦੇਖੋ ਪੂਰੀ ਤਰ੍ਹਾਂ ਫਰਾਈ ਹੋ ਗਈ ਹੈ, ਤਕਰੀਬਨ ਸਭ ਹੋ ਗਈਆਂ ਨੇ। ਦੇਖੋ ਬਹੁਤ ਹੀ ਵਧੀਆ ਫਰਾਈ ਹੋ ਗਈਆਂ ਨੇ। ਤੇ ਤੁਸੀਂ ਇਹਨੂੰ ਪਲੇਟ ਵਿੱਚ ਸਭ ਤੋਂ ਪਹਿਲੇ ਪਲੇਟ 'ਚ ਕੱਢੋ ਤੇ ਫਿਰ ਠੰਡਾ ਕਰਨਾ। ਗਰਮ ਗਰਮ ਨਹੀਂ ਇਹਦੇ 'ਚ ਮਟੀਰੀਅਲ ਭਰਨਾ, ਬਿਲਕੁਲ ਠੰਡੀਆਂ ਹੋ ਜਾਣਗੀਆਂ। ਫਿਰ ਜਦੋਂ ਤੁਸੀਂ ਖਾਣੀਆਂ ਨੇ, ਮਾਈਕਰੋ ਦੇ ਵਿੱਚ ਵੀ ਗਰਮ ਕਰ ਸਕਦੇ ਹੋ, ਕੜਾਹੀ 'ਚ ਵੀ ਗਰਮ ਕਰ ਸਕਦੇ ਹੋ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਪਲੇਟ 'ਚ ਪਹਿਲੇ ਕੱਢ ਲਵਾਂਗੇ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਸ ਤਰ੍ਹਾਂ ਫਿਲ ਕਰਨਾ ਵਿੱਚ ਮਟੀਰੀਅਲ। ਹਾਂਜੀ, ਤੁਸੀਂ ਦੇਖ ਸਕਦੇ ਹੋ ਅਸੀਂ ਟਰੇ ਵਿੱਚ ਸਾਰੀਆਂ ਦੇਖੋ ਸ਼ਿਮਲਾ ਮਿਰਚ ਨਿਕਾਲ ਲਈਆਂ ਨੇ। ਹੁਣ ਅਸੀਂ ਠੰਡੀ ਹੋਣ ਦੀ ਵੇਟ ਕਰ ਰਹੇ ਹਾਂ। ਆਲੂ ਵੀ ਸਾਡੇ ਤਿਆਰ ਨੇ ਬਿਲਕੁਲ। ਦੇਖੋ ਮਟੀਰੀਅਲ ਕਿੰਨਾ ਵਧੀਆ ਲੱਗ ਰਿਹਾ। ਤੁਸੀਂ ਇਹਦੇ ਸੈਂਡਵਿਚ ਵੀ ਬਣਾ ਕੇ ਖਾ ਸਕਦੇ ਹੋ, ਚਪਾਤੀ ਵਿੱਚ ਵੀ ਰੈਪ ਕਰਕੇ ਖਾ ਸਕਦੇ ਹੋ। ਬਹੁਤ ਹੀ ਵਧੀਆ ਮਟੀਰੀਅਲ ਬਣਿਆ। ਜਦੋਂ ਅਸੀਂ ਆਮਚੂਰਨ ਵਗੈਰਾ ਜਾਂ ਹੋਰ ਕੋਈ ਖੱਟਾ ਮਸਾਲਾ ਪਾ ਦਿੰਦੇ ਹਾਂ ਤਾਂ ਬਹੁਤ ਹੀ ਟੇਸਟੀ ਬਣੇ ਨੇ। ਠੀਕ ਹੈ ਜੀ, ਹੁਣ ਅਸੀਂ ਇਹਨੂੰ ਹਲਕੇ ਹਲਕੇ ਕੱਟ ਮਾਰ ਕੇ ਇੱਕ ਅਸੀਂ ਸ਼ਿਮਲਾ ਮਿਰਚ ਮੈਂ ਤੁਹਾਨੂੰ ਦਿਖਾਨੀ ਹਾਂ।
ਜਿਹੜੀ ਠੰਡੀ ਹੋ ਗਈ ਹੈ ਥੋੜ੍ਹੀ ਜਿਹੀ। ਹੁਣ ਅਸੀਂ ਸਾਈਡ ਤੋਂ ਇੱਥੋਂ ਕੱਟ ਮਾਰਾਂਗੇ, ਇਸ ਸਾਈਡ ਤੋਂ, ਤੇ ਅਸੀਂ ਮਟੀਰੀਅਲ ਵਿੱਚ ਭਰ ਦੇਵਾਂਗੇ। ਠੀਕ ਹੈ ਜੀ। ਤੁਸੀਂ ਉੱਪਰ ਡੰਡੀ ਵੀ ਤੁਹਾਡੀ ਰਹਿ ਜਾਏਗੀ ਔਰ ਸਾਈਡ ਤੋਂ ਅੰਦਰ ਥੱਲੇ ਵਾਲੀ ਸਾਈਡ ਵੀ ਠੀਕ ਰਹਿ ਜਾਏਗੀ। ਔਰ ਇੱਥੋਂ ਤੁਸੀਂ ਹਲਕਾ ਜਿਹਾ ਕੱਟ ਮਾਰਨਾ ਔਰ ਸਪੂਨ ਦੀ ਹੈਲਪ ਨਾਲ ਥੋੜ੍ਹਾ ਥੋੜ੍ਹਾ ਲੈ ਕੇ ਮਟੀਰੀਅਲ ਤੇ ਵਿੱਚ ਭਰੀ ਜਾਣਾ। ਠੀਕ ਹੈ ਜੀ। ਮੈਂ ਤੁਹਾਨੂੰ ਇੱਕ ਭਰ ਕੇ ਦਿਖਾਨੀ ਹਾਂ ਸ਼ਿਮਲਾ ਮਿਰਚ ਕੱਟ ਮਾਰ ਕੇ। ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਮੈਂ ਇੱਥੋਂ ਸਾਈਡ ਤੋਂ ਹਲਕਾ ਜਿਹਾ ਕੱਟ ਮਾਰ ਦਿੱਤਾ ਔਰ ਬਿਲਕੁਲ ਠੰਡਾ ਕਰਕੇ ਪਕੜਨਾ, ਨਹੀਂ ਤੇ ਗਰਮ ਬਹੁਤ ਹੱਥ ਤੇ ਲੱਗੇਗੀ। ਔਰ ਤੁਸੀਂ ਚਾਹੇ ਸਪੂਨ ਦੀ ਹੈਲਪ ਨਾਲ ਕਰ ਸਕਦੇ ਹੋ ਇਹਨੂੰ ਫਿਲ, ਚਾਹੇ ਤੁਸੀਂ ਹੱਥ ਦੇ ਨਾਲ ਵੀ ਕਰ ਸਕਦੇ ਹੋ, ਚਾਹੇ ਤੁਸੀਂ ਸਪੂਨ ਚਾਕੂ ਦੀ ਹੈਲਪ ਨਾਲ ਵੀ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਲੰਬਾ ਮਟੀਰੀਅਲ ਕਰ ਲੈਣਾ ਔਰ ਹਲਕੇ ਹਲਕੇ ਹੱਥਾਂ ਦੇ ਨਾਲ ਇਹਨੂੰ ਭਰੀ ਜਾਣਾ ਤਾਂ ਕਿ ਸ਼ਿਮਲਾ ਮਿਰਚ ਵੀ ਟੁੱਟੇ ਨਾ। ਹੱਥ ਨਾਲ ਈਜ਼ੀ ਹੋ ਜਾਏਗਾ ਤੁਹਾਡਾ, ਸਪੂਨ ਦੇ ਨਾਲ ਈਜ਼ੀ ਨਹੀਂ ਹੋਣਾ। ਇਹ ਦੇਖੋ ਜੀ, ਬਿਲਕੁਲ ਇਸ ਤਰ੍ਹਾਂ ਹੀ ਰਾਊਂਡ ਸ਼ੇਪ 'ਚ ਕਰਕੇ ਇਹਨੂੰ, ਮਟੀਰੀਅਲ ਨੂੰ ਰਾਊਂਡ ਸ਼ੇਪ 'ਚ ਕਰਕੇ ਇਸ ਤਰ੍ਹਾਂ ਤੁਸੀਂ ਫਿਲ ਕਰੇ ਜਾਣਾ। ਠੀਕ ਹੈ ਜੀ। ਜਦ ਤੁਸੀਂ ਦੇਖੋ ਕਿ ਇੱਕ ਪੂਰੀ ਭਰ ਗਈ ਹੈ ਤੇ ਤੁਸੀਂ ਸੈਕਿੰਡ ਨੂੰ ਲੈ ਲੈਣਾ। ਤੁਹਾਡਾ ਮਟੀਰੀਅਲ ਵੀ ਬਾਹਰ ਨਹੀਂ ਨਿਕਲੇਗਾ। ਹੁਣ ਤੁਹਾਡੀ ਬਿਲਕੁਲ ਤਿਆਰ ਹੈ। ਤੁਸੀਂ ਮਾਈਕਰੋ 'ਚ ਵੀ ਗਰਮ ਕਰ ਸਕਦੇ ਹੋ, ਕੜਾਈ ਵਿੱਚ ਰੱਖ ਕੇ ਵੀ ਗਰਮ ਕਰ ਸਕਦੇ ਹੋ ਇਸ ਨੂੰ। ਬਹੁਤ ਈਜ਼ੀ ਵੇ ਹੈ ਔਰ ਮਟੀਰੀਅਲ ਵੀ ਤੁਹਾਡਾ ਬਹੁਤ ਵਧੀਆ ਰਹੇਗਾ ਵਿੱਚ। ਜਿੰਨਾ ਤੁਹਾਡੇ ਕੋਲ ਫਿਲਿੰਗ ਹੁੰਦੀ ਹੈ, ਤੁਸੀਂ ਕਰ ਲਓ। ਇਹ ਦੇਖੋ ਜੀ, ਮੈਂ ਤਿੰਨ ਚਾਰ ਵਾਰੀ ਪਾਇਆ ਔਰ ਸਾਡਾ ਇਹ ਪੂਰੀ ਜਿਹੜੀ ਫਿਲ ਹੋ ਗਈ ਹੈ, ਦੇਖੋ ਪੂਰੀ ਉਸ ਤਰ੍ਹਾਂ ਹੀ ਫੁੱਲ ਗਈ ਹੈ ਸਾਡੀ ਬਿਲਕੁਲ ਸ਼ਿਮਲਾ ਮਿਰਚ। ਔਰ ਜਿੰਨਾ ਵਿੱਚ ਮਟੀਰੀਅਲ ਆ ਸਕਦਾ ਤੁਸੀਂ ਮੈਕਸਿਮਮ ਪਾਓ, ਕਿਉਂਕਿ ਇਹਦਾ ਹੀ ਟੇਸਟ ਸਾਰਾ ਹੋਣਾ। ਠੀਕ ਹੈ ਜੀ। ਹੁਣ ਚਾਕੂ ਦੀ ਸਹਾਇਤਾ ਦੇ ਨਾਲ ਤੁਸੀਂ ਇਹਦਾ ਕਵਰ ਜਿਹੜਾ ਇਹਨੂੰ ਸੈੱਟ ਕਰਕੇ ਤੇ ਇਸ ਤਰ੍ਹਾਂ ਤੁਸੀਂ ਰੱਖ ਦੇਣਾ। ਦੇਖੋ ਜੀ, ਪੂਰੀ ਕਵਰ ਹੋ ਗਈ ਹੈ ਔਰ ਵੈਸੇ ਜਿਸ ਤਰ੍ਹਾਂ ਪਹਿਲੇ ਸੀ ਉਸ ਤਰ੍ਹਾਂ ਹੀ ਵੱਡੀ ਫੁੱਲ ਗਈ ਹੈ ਪੂਰੀ। ਇਹਦਾ ਸਾਈਜ਼ ਵੀ ਉਸ ਤਰ੍ਹਾਂ ਹੀ ਰਹੇਗਾ, ਕੋਈ ਫਰਕ ਨਹੀਂ ਪੈਣਾ ਇਹਦੇ ਵਿੱਚ। ਇਸ ਤਰ੍ਹਾਂ ਹੀ ਮੈਂ ਤੇ ਇੱਕ ਇੱਕ ਕਰਕੇ ਸਾਰੀਆਂ ਫਿਲ ਕਰਕੇ ਤੁਹਾਨੂੰ ਦਿਖਾਨੀ ਆ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਮੈਂ ਇੱਕ ਇੱਕ ਕਰਕੇ ਸਾਰੀਆਂ ਫਿਲ ਕਰ ਦਿੱਤੀਆਂ ਨੇ। ਦੇਖੋ ਜੀ, ਇਸ ਤਰ੍ਹਾਂ ਤੁਸੀਂ ਸਪੂਨ ਦੀ ਹੈਲਪ ਦੇ ਨਾਲ ਇਹਨੂੰ ਬੰਦ ਕਰ ਸਕਦੇ ਹੋ। ਠੀਕ ਹੈ ਜੀ। ਅਗਰ ਵੈਸੇ ਤੇ ਖੁੱਲੀਆਂ ਵੀ ਬਹੁਤ ਅੱਛੀਆਂ ਲੱਗ ਰਹੀਆਂ ਨੇ। ਔਰ ਦੇਖੋ, ਮੈਂ ਇਹ ਦੋ ਜਿਹੜੀਆਂ ਨੇ ਤੁਹਾਨੂੰ ਡੰਡੀ ਤੋਂ ਵੀ ਦੇਖੋ ਕੱਟ ਕੇ, ਡੰਡੀ ਨੂੰ ਹੌਲੀ ਜਿਹਾ ਖਿੱਚੋਗੇ ਤੇ ਨਿਕਲ ਆਏਗੀ। ਅਗਰ ਤੁਸੀਂ ਫਿਲਿੰਗ ਉੱਪਰੋਂ ਦੀ ਕਰਨਾ ਚਾਹੁੰਦੇ ਹੋ ਤਾਂ ਕੋਈ ਪ੍ਰੋਬਲਮ ਨਹੀਂ, ਜਿਸ ਤਰ੍ਹਾਂ ਤੁਹਾਡਾ ਦਿਲ ਕਰਦਾ ਕਰ ਸਕਦੇ ਹੋ। ਮੈਂ ਉੱਪਰੋਂ ਵੀ ਦੋ ਕੀਤੀਆਂ ਨੇ, ਦੇਖੋ ਇਹ ਵੀ ਬਹੁਤ ਅੱਛੀਆਂ ਲੱਗ ਰਹੀਆਂ ਨੇ ਦੇਖਣ ਵਿੱਚ ਵੀ। ਔਰ ਤੁਸੀਂ ਜਦੋਂ ਇਸ ਤਰ੍ਹਾਂ ਗੈਸਟ ਦੇ ਅੱਗੇ ਰੱਖੋਗੇ ਤੇ ਕਿੰਨੀਆਂ ਪਿਆਰੀਆਂ ਲੱਗ ਰਹੀਆਂ ਨੇ, ਖਾਣ ਨੂੰ ਆਪਣੇ ਆਪ ਹੀ ਦਿਲ ਕਰੇਗਾ। ਠੀਕ ਹੈ ਜੀ। ਮੈਂ ਥੋੜ੍ਹਾ ਧਨੀਆ ਪਾਣਾ ਭੁੱਲ ਗਈ ਸੀ, ਸੌਰੀ। ਤੁਸੀਂ ਧਨੀਆ ਜ਼ਰੂਰ ਪਾਣਾ ਹਰਾ, ਮੇਰੇ ਦਿਮਾਗ 'ਚ ਹੁਣ ਹੀ ਆਇਆ, ਪਰ ਹੁਣ ਕੁਝ ਨਹੀਂ ਹੋ ਸਕਦਾ ਕਿਉਂਕਿ ਫਿਲਿੰਗ ਹੋ ਚੁੱਕੀ ਸੀ। ਮੈਂ ਹਰਾ ਧਨੀਆ ਪਾਣਾ ਅੱਜ ਭੁੱਲ ਗਈ ਹਾਂ। ਬਹੁਤ ਹੀ ਅੱਛਾ ਲੱਗਦਾ ਹਰਾ ਧਨੀਆ ਵੀ ਇਹਦੇ 'ਚ, ਤੇ ਤੁਸੀਂ ਜ਼ਰੂਰ ਪਾਣਾ। ਇਹ ਦੇਖੋ, ਇਸ ਤਰ੍ਹਾਂ ਵੀ ਫਿਲਿੰਗ ਬਹੁਤ ਵਧੀਆ ਹੋ ਜਾਂਦੀ ਹੈ।
ਉੱਪਰ ਫਿਰ ਤੁਸੀਂ ਡੰਡੀ ਲਗਾ ਦਿਓ, ਡੰਡੀ ਦੇ ਕਰਕੇ ਨਾ ਡੈਕੋਰੇਸ਼ਨ ਹੋ ਜਾਂਦੀ ਬਹੁਤ ਸੋਹਣੀ। ਔਰ ਮੈਂ ਬਾਕੀ ਸਾਈਡ ਤੋਂ ਕੱਟ ਮਾਰਿਆ, ਠੀਕ ਹੈ ਜੀ। ਔਰ ਮੈਂ ਸਪੂਨ ਦੀ ਹੈਲਪ ਦੇ ਨਾਲ ਇਸ ਤਰ੍ਹਾਂ ਇਹਨੂੰ ਬੰਦ ਵੀ ਕਰ ਦਿੱਤਾ। ਅਗਰ ਤੁਸੀਂ ਬੰਦ ਕਰਨਾ ਚਾਹੁੰਦੇ ਹੋ ਤੇ ਬੰਦ ਵੀ ਹੋ ਜਾਣਗੀਆਂ ਬਿਲਕੁਲ। ਸਪੂਨ ਲੋਗੇ ਨਾ ਤੇ ਸਪੂਨ ਦੀ ਹੈਲਪ ਦੇ ਨਾਲ ਹੋ ਜਾਣਗੀਆਂ, ਚਾਕੂ ਦੀ ਹੈਲਪ ਨਾਲ, ਠੀਕ ਹੈ ਜੀ। ਸਪੂਨ ਨਹੀਂ ਲੈਣਾ, ਚਾਕੂ ਲੈਣਾ, ਨਾਈਫ। ਨਾਈਫ ਦੀ ਹੈਲਪ ਨਾਲ ਇਹਨੂੰ ਉੱਤੇ ਕਰੋਗੇ ਤੇ ਇਸ ਤਰ੍ਹਾਂ ਬਿਲਕੁਲ ਬੰਦ ਹੋ ਜਾਏਗਾ। ਅਗਰ ਨਹੀਂ ਕਰਨਾ ਚਾਹੁੰਦੇ ਤੇ ਇਸ ਤਰ੍ਹਾਂ ਵੀ ਬਹੁਤ ਅੱਛੀਆਂ ਲੱਗ ਰਹੀਆਂ ਨੇ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।